ਇਹ ਜਿਹੜੇ ਤਸਵੀਰਾਂ ਹੈਗੀਆਂ ਤੁਹਾਨੂੰ ਆਪਾਂ ਮੰਡੀ ਜਿਹੜੀ ਨਗਲਾ ਮੰਡੀ ਬਣਾਈ ਗਈ, ਇੱਕ ਆਰਜ਼ੀ ਮੰਡੀ ਬਣਾਈ ਗਈ ਹੈਗੀ ਹੈ ਜ਼ੀਰਕਪੁਰ ਵਿੱਚ, ਉਹਦੀਆਂ ਦਿਖਾ ਰਹੇ ਹਾਂ। ਦੇਖ ਸਕਦੇ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਜਿਹੜੀ ਛੇ ਮਹੀਨੇ ਦੀ ਕਮਾਈ, ਜਿਹੜੀ ਖੂਨ ਪਸੀਨੇ ਦੀ ਕਮਾਈ ਹੈਗੀ ਆ, ਉਹ ਕਿਸ ਤਰ੍ਹਾਂ ਇੱਥੇ ਸੜਕਾਂ ਤੇ ਰੁਲਦੀ ਪਈ ਹੈਗੀ। ਔਰ ਇਹ ਆਰਜੀ ਤੌਰ ਤੇ ਇੱਕ ਮੰਡੀ ਬਣਾਈ ਗਈ ਔਰ ਦੱਸ ਦਈਏ ਕਿ ਇਸ ਦਾ ਜਿਹੜਾ ਹਜੇ ਇੱਕ ਵੀ ਦਾਣਾ ਦੱਸਿਆ ਜਾ ਰਿਹਾ ਕਿ ਇੱਕ ਵੀ ਦਾਣਾ ਹਜੇ ਤੱਕ ਜਿਹੜਾ ਲਿਫਟਿੰਗ ਨਹੀਂ ਹੋਇਆ। ਉਸ ਦੀ ਮੇਨ ਵਜ੍ਹਾ ਦੱਸੀ ਜਾ ਰਹੀ ਕਿ ਇਹਨਾਂ ਕੋਲ ਬਾਰਦਾਨੇ ਦੀ ਵੱਡੀ ਕਮੀ ਹੈਗੀ। ਔਰ ਦੱਸ ਦਈਏ ਕਿ ਇੱਥੇ ਕਿੱਦਾਂ ਹਜ਼ਾਰਾਂ ਕੁਇੰਟਲ ਜਿਹੜਾ ਝੋਨਾ ਕਿਸਾਨਾਂ ਦਾ ਜਿਹੜਾ ਹੈਗਾ ਉਹ ਇੱਥੇ ਰੁਲਦਾ ਪਿਆ ਮੰਡੀਆਂ ਦੇ ਵਿੱਚ, ਇੱਕ ਲਫ਼ਜ਼ ਯੂਜ਼ ਕਰਨਾ ਪਵੇਗਾ, ਰੁਲਦਾ ਪਿਆ। ਔਰ ਇਹ ਜਿਹੜਾ ਤਸਵੀਰਾਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ, ਨਗਲਾ ਮੰਡੀ ਕਿਹਾ ਜਾਂਦਾ, ਆਰਜੀ ਤੌਰ ਤੇ ਮੰਡੀ ਬਣਾਈ ਹੋਈ ਔਰ ਉਸ ਵਿੱਚ ਜਿਹੜਾ ਮੰਡੀ ਵਿੱਚ ਵੱਡੇ ਪੱਧਰ ਤੇ ਜਿਹੜਾ ਝੋਨੇ ਦੀਆਂ ਢੇਰੀਆਂ ਜਿਹੜੀਆਂ ਲੱਗੀਆਂ ਹੋਈਆਂ ਔਰ ਕਿਸਾਨ ਜਿਹੜੇ ਹੈਗੇ ਆ ਬੜੇ ਪਰੇਸ਼ਾਨ ਹੋ ਰਹੇ ਆ। ਔਰ ਕਾਫੀ ਇਹਨਾਂ ਦੀ ਪੰਜਾਬ ਸਰਕਾਰ ਤੋਂ ਮੰਗ ਹੈਗੀ ਆ ਕਿ ਇਸ ਦੀ ਜਿਹੜੀ ਲਿਫਟਿੰਗ ਕਰਾਈ ਜਾਵੇ। ਇੱਥੇ ਇਹ ਵੀ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਲੁਧਿਆਣਾ ਵਿਖੇ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਚੱਲ ਰਹੀ ਆਪਸ ਦੇ ਵਿੱਚ ਕਿ ਪੰਜਾਬ ਸਰਕਾਰ ਖਿਲਾਫ ਜਿਹੜਾ ਹੈਗਾ ਕਿਸ ਪੱਧਰ ਤੇ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ ਔਰ ਕਦੋਂ ਤੋਂ ਸ਼ੁਰੂ ਕੀਤਾ ਜਾਣਾ। ਔਰ ਦੱਸ ਦਈਏ ਕਿ ਬਹੁਤ ਹੀ ਜਲਦ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਇੱਕ ਪ੍ਰਦਰਸ਼ਨ ਜਿਹੜਾ ਕਿਸਾਨਾਂ ਵੱਲੋਂ ਉਲੀਕੇ ਜਾਣ ਸੰਬੰਧੀ ਅੱਜ ਜਿਹੜੀ ਇੱਕ ਮੀਟਿੰਗ ਲੁਧਿਆਣਾ ਵਿਖੇ ਚੱਲ ਰਹੀ ਆ। ਔਰ ਅੱਜ ਦੱਸ ਦਈਏ ਕਿ ਕਾਫੀ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇੱਕ ਮੰਗ ਪੱਤਰ ਆਪਣਾ ਵੱਖ-ਵੱਖ ਐਮਐਲਏ ਔਰ ਵੱਖ-ਵੱਖ ਮੰਤਰੀ ਜਿਹੜੇ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਹੈਗੇ ਉਹਨਾਂ ਨੂੰ ਦਿੱਤਾ ਗਿਆ। ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਈਏ ਕਿ ਨਗਲਾ ਮੰਡੀ ਦੇ ਹੈਗੀਆਂ, ਜਿੱਥੇ ਆਪਾਂ ਤੁਹਾਨੂੰ ਦਿਖਾ ਰਹੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਪਹੁੰਚ ਚੁੱਕਾ ਔਰ ਕਿਸਾਨ ਜਿਹੜੇ ਹੈਗੇ ਆ ਪਰੇਸ਼ਾਨ ਹੋ ਰਹੇ ਔਰ ਆਪਣਾ ਲਿਫਟਿੰਗ ਨੂੰ ਲੈ ਕੇ ਇੱਕ ਵੱਡੀ ਪਰੇਸ਼ਾਨੀ ਜਿਹੜੀ ਕਿਸਾਨਾਂ ਦੀ ਸਾਹਮਣੇ ਆ ਰਹੀ ਹੈ। ਪੂਰੀ ਮੰਡੀ ਦੇ ਵਿੱਚ ਜਿਹੜੀ ਸੁੰਨਮਸਾਨ ਛਾਈ ਹੋਈ ਹੈ ਔਰ ਇੱਕ ਵੀ ਕਿਸਾਨ ਜਾਂ ਇੱਕ ਵੀ ਜਿਹੜਾ ਆੜ੍ਹਤੀ ਜਾਂ ਇੱਕ ਵੀ ਜਿਹੜਾ ਇੱਥੇ ਪੱਲੇਦਾਰ ਕਿਹਾ ਜਾਂਦਾ ਹੈਗਾ ਲੇਬਰ, ਉਹ ਵੀ ਜਿਹੜਾ ਨਜ਼ਰ ਨਹੀਂ ਆ ਰਿਹਾ। ਔਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਜਿਹੜੀ ਤਿਆਰੀ ਹੈ ਬਹੁਤ ਹੀ ਮੱਧਮ ਨਜ਼ਰ ਆ ਰਹੀ ਹੈ। ਬਹੁਤ ਹੀ ਦੱਸ ਦਈਏ ਕਿ ਜਿਹੜਾ ਪੰਜਾਬ ਸਰਕਾਰ ਦੇ ਜਿਹੜੇ ਪ੍ਰਬੰਧ ਹੈਗੇ ਆ, ਜਿਹੜੇ ਪੰਜਾਬ ਸਰਕਾਰ ਦੇ ਆਪਾਂ ਕਹਿ ਸਕਦੇ ਪ੍ਰਬੰਧ ਹੈਗੇ ਬਹੁਤ ਹੀ ਜਿਹੜੇ ਮਾੜੇ ਲੱਗ ਰਹੇ ਹੈਗੇ ਇਸ ਟਾਈਮ ਔਰ ਕਿਸਾਨ ਜਿਹੜੇ ਵੱਡੇ ਪੱਧਰ ਤੇ ਦੁਖੀ ਆ। ਸਕਦੇ ਕਿ ਕਿੱਡੀਆਂ ਲੰਬੀਆਂ ਕਤਾਰਾਂ ਜਿਹੜੀਆਂ ਆ, ਢੇਰੀਆਂ ਕਿਸਾਨਾਂ ਦੀਆਂ ਜਿਹੜੀਆਂ ਜੀਰੀ ਦੀਆਂ ਲੱਗ ਚੁੱਕੀਆਂ, ਝੋਨੇ ਦੀਆਂ ਲੱਗ ਚੁੱਕੀਆਂ ਹੈਗੀਆਂ ਔਰ ਹੋਰ ਝੋਨਾ ਜਿਹੜਾ ਆ ਰਿਹਾ। ਆਪਾਂ ਇਹ ਦੇਖ ਸਕਦੇ ਕਿ ਕਿਸਾਨ ਜਿਹੜੇ ਹੈਗੇ ਆ ਆਪਣਾ ਝੋਨਾ ਜਿਹੜਾ ਲੈ ਕੇ ਆ, ਜੀਰੀ ਜਿਹੜੀ ਲੈ ਕੇ ਇੱਥੇ ਪਹੁੰਚ ਰਹੇ ਆ, ਪਰ ਇੱਥੇ ਜਿਹੜੀ ਲਿਫਟਿੰਗ ਦੀ ਇੱਕ ਬੜੀ ਤਗੜੀ ਸਮੱਸਿਆ ਜਿਹੜੀ ਇੱਥੇ ਚੱਲ ਰਹੀ ਆ। ਔਰ ਇਹ ਆਪਾਂ ਦੇਖ ਸਕਦੇ ਕਿ ਲਿਫਟਿੰਗ ਵਾਸਤੇ ਬੜੇ ਦਿਨਾਂ ਤੋਂ ਇੰਤਜ਼ਾਰ ਜਿਹੜਾ ਕੀਤਾ ਜਾ ਰਿਹਾ ਔਰ ਝੋਨੇ ਦੀ ਭਰਾਈ ਜਿਹੜੀ ਬਿਲਕੁਲ ਨਹੀਂ ਹੋ ਰਹੀ। ਇਹ ਆਪਾਂ ਦੇਖ ਸਕਦੇ ਕਿ ਕਿਸਾਨ ਜਿਹੜੇ ਹੈਗੇ ਆ ਕਾਫੀ ਇੱਥੇ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਆ। ਆਪਾਂ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਔਰ ਦੇਖ ਸਕਦੇ ਕਿ ਜਿਹੜਾ ਕਿਸਾਨਾਂ ਦਾ ਜਿਹੜਾ ਕਾਫੀ ਜਿਹੜਾ ਦੁੱਖ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ। ਔਰ ਇਹ ਦੇਖ ਸਕਦੇ ਕਿ ਕਿੱਡੀ ਲੰਬੀ ਜਿਹੜੀ, ਹਾਲਾਂਕਿ ਇੱਕ ਗੱਲ ਹੋਰ ਕਰੀਏ ਕਿ ਜਿਹੜਾ ਪ੍ਰਸ਼ਾਸਨ ਜਿਹੜੇ ਕਿ ਕਿਸਾਨ ਕੋਈ ਇੱਕ ਪਰਾਲੀ ਨੂੰ ਅੱਗ ਲਗਾ ਦਿੰਦਾ ਤਾਂ ਪ੍ਰਸ਼ਾਸਨ ਜੁਰਮਾਨਿਆਂ ਤੱਕ ਕਿਸਾਨਾਂ ਨੂੰ ਕਰਦਾ ਹੈਗਾ। ਬਹੁਤ ਵੱਡੇ ਪੱਧਰ 'ਤੇ ਜਿਹੜਾ ਨਿਗਰਾਨੀ ਰੱਖੀ ਜਾ ਰਹੀ, ਜਿੱਦਾਂ ਪੋਲੂਸ਼ਨ ਵਿਭਾਗ ਨੇ ਦੱਸਿਆ ਸੀਗਾ ਕਿ ਉਹ ਸੈਟੇਲਾਈਟ ਦੇ ਥਰੂ ਜਿਹੜਾ ਦੇਖ ਰਿਹਾ ਕਿ ਕਿੱਥੇ ਜਿਹੜਾ ਕਿਸਾਨ ਜਿਹੜੇ ਝੋਨੇ ਨੂੰ ਅੱਗ ਲਗਾਉਂਦੇ ਆ, ਪਰਾਲੀ ਨੂੰ ਅੱਗ ਲਗਾਉਂਦੇ ਆ। ਪਰ ਕੀ ਇੱਥੇ ਕਿਸਾਨਾਂ ਦਾ ਦੁੱਖ ਹੈਗਾ ਕਿ ਜੇ ਐਡੇ ਹਾਈ ਟੈਕਨੋਲੋਜੀ ਦੇ ਨਾਲ ਕਿਸਾਨਾਂ ਦੇ ਜਿਹੜੇ ਚਲਾਨ ਕੀਤੇ ਜਾ ਸਕਦੇ, ਤਾਂ ਫਿਰ ਹਾਈ ਟੈਕਨੋਲੋਜੀਆਂ ਜਿਹੜੀਆਂ ਫਸਲਾਂ ਨੂੰ ਚੁੱਕਣ ਵਾਸਤੇ ਕਿਉਂ ਨਹੀਂ ਵਰਤੀਆਂ ਜਾ ਰਹੀਆਂ? ਆਪਾਂ ਦੇਖ ਸਕਦੇ ਕਿ ਕਿੱਥੇ ਤੱਕ ਕਰੀਬ ਦੋ ਕਿਲੋਮੀਟਰ ਲੰਬੀ ਲਾਈਨ ਜਿਹੜੀ ਇੱਥੇ ਲੱਗੀ ਹੋਈ ਹੈਗੀ, ਔਰ ਕਿਸਾਨ ਜਿਹੜੇ ਹੈਗੇ ਆ, ਲੋਕਲ ਕਿਸਾਨਾਂ ਦੀ ਜੇ ਗੱਲ ਕਰੀਏ ਤਾਂ ਇੱਥੇ ਜਿਹੜਾ ਲੋਕਲ ਕਿਸਾਨ ਇੱਥੇ ਆਪਣੀ ਫਸਲ ਲੈ ਕੇ ਮੰਡੀ ਤੱਕ ਪਹੁੰਚਦੇ ਆ ਔਰ ਇੰਤਜ਼ਾਰ ਕਰਦੇ ਕਿ ਕਦੋਂ ਸਰਕਾਰ ਉਹਨਾਂ ਦੀ ਫਸਲਾਂ ਦੀ ਬੋਲੀ ਲਗਾਏ ਔਰ ਉਹਨਾਂ ਨੂੰ ਜਿਹੜਾ ਉਹਨਾਂ ਦੀ ਫਸਲ ਜਿਹੜੀ ਚੁੱਕੀ ਜਾਏ। ਇੱਕ ਇੱਥੇ ਵੀ ਦੱਸਦੀ ਕਿ ਬਰਸਾਤ ਆਉਣ ਦੇ ਵੀ ਜਿਹੜੇ ਆਸਾਰ ਉਹ ਕਿਸਾਨਾਂ ਦੇ ਜਿਹੜੇ ਸਾਹ ਕਿਤੇ ਨਾ ਕਿਤੇ ਸੁਕਾਉਂਦੇ ਨਜ਼ਰ ਆ ਰਹੇ ਆ। ਔਰ ਇਹ ਦੇਖ ਸਕਦੇ ਕਿ ਇੱਕ ਇੱਥੇ ਹੋਰ ਬੜੀ ਤਗੜੀ ਖਾਮੀ ਦੇ ਦੱਸਦੀ ਹੈ ਕਿ ਜੇ ਆਪਾਂ ਆਰਜੀ ਤੌਰ 'ਤੇ ਵੀ ਗੱਲ ਕਰੀਏ ਕਿ ਆਰਜੀ ਤੌਰ 'ਤੇ ਇੱਥੇ ਮੰਡੀ ਬਣਾਈ ਗਈ, ਤਾਂ ਇੱਥੇ ਬੁਨਿਆਦੀ ਸਹੂਲਤਾਂ ਦੀ ਵੀ ਇੱਕ ਵੱਡੇ ਪੱਧਰ 'ਤੇ ਘਾਟ ਜਿਹੜੀ ਆ ਉਹ ਨਜ਼ਰ ਆ ਰਹੀ ਆ। ਦੱਸਦੀ ਹੈ ਕਿ ਇੱਥੇ ਪੀਣ ਵਾਲਾ ਪਾਣੀ ਦੇ ਕਿਹੜੇ ਪੁਖਤਾ ਪ੍ਰਬੰਧ ਨਹੀਂ ਹੈਗੇ। ਔਰ ਇਹ ਦੇਖ ਸਕਦੇ ਕਿ ਜਿਹੜਾ ਮੰਡੀ ਕਿੱਡੀ ਲੰਬੀ ਜਿਹੜੀ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਜਿਹੜਾ ਇੱਥੇ ਪਿਆ, ਆਪਾਂ ਦੇਖ ਸਕਦੇ ਕਿ ਕਿੱਡੇ ਵੱਡੇ ਪੱਧਰ 'ਤੇ ਜਿਹੜਾ ਝੋਨਾ ਜਿਹੜਾ ਪਿਆ ਹੈਗਾ ਮੰਡੀਆਂ ਦੇ ਵਿੱਚ, ਔਰ ਹਜੇ ਤੱਕ ਇੱਕ ਵੀ ਦਾਣਾ ਜਿਹੜਾ ਦੱਸਿਆ ਜਾ ਰਿਹਾ ਕਿ ਹਜੇ ਤੱਕ ਇੱਕ ਵੀ ਦਾਣਾ ਜਿਹੜਾ ਇੱਥੋਂ ਲਿਫਟਿੰਗ ਨਹੀਂ ਹੋਈ। ਆਪਾਂ ਦੇਖ ਸਕਦੇ ਕਿਸਾਨ ਜਿਹੜੇ ਹੈਗੇ ਆ ਮੰਡੀਆਂ ਦੇ ਵਿੱਚ ਆਪਣਾ ਫਸਲ ਲਿਆ ਕੇ ਇੰਤਜ਼ਾਰ ਕਰ ਰਹੇ ਕਿ ਕਦੋਂ ਉਹਨਾਂ ਦੀ ਜਿਹੜੀ ਫਸਲ ਚੁੱਕੀ ਜਾਵੇ, ਵਿਕ ਵਿਕ ਜਾਵੇ ਅਤੇ ਉਹ ਆਪਣੇ ਘਰਾਂ ਨੂੰ ਜਾਣ ਅਤੇ ਅਗਲੀ ਫਸਲ ਦੀ ਜਿਹੜੀ ਤਿਆਰੀ ਕਰਨ। ਪਰ ਇੱਥੇ ਦੇਖ ਸਕਦੇ ਕਿ ਜਿਹੜੇ ਪੰਜਾਬ ਸਰਕਾਰ ਦੇ ਪ੍ਰਬੰਧ ਜਿਹੜੇ ਪੁਖਤਾ ਪ੍ਰਬੰਧ ਨਜ਼ਰ ਨਹੀਂ ਆ ਰਹੇ। ਕਿੱਡੀ ਲੰਬੀਆਂ ਕਤਾਰਾਂ ਇੱਥੇ ਕਿਸਾਨਾਂ ਦੀਆਂ ਫਸਲਾਂ ਦੀਆਂ ਜਿਹੜੀਆਂ ਸੜਕਾਂ ਦੇ ਉੱਤੇ ਓਪਨ ਮੰਡੀ ਜਿਹੜੀ ਆਰਜੀ ਤੌਰ 'ਤੇ ਮੰਡੀ ਬਣਾਈ ਗਈ, ਨਗਲਾ ਮੰਡੀ ਇਸ ਦਾ ਨਾਮ ਹੈਗਾ, ਉਸ ਵਿੱਚ ਪਈ ਜਿਹੜੀ ਆਪਣੇ ਵਾਰੀ ਦਾ ਇੰਤਜ਼ਾਰ ਕਰ ਰਹੀ ਆ। ਇਹ ਦੇਖ ਸਕਦੇ ਕਿ ਥੋੜ੍ਹੀ ਬਹੁਤ ਇੱਥੇ ਜਿਹੜੀ ਸਫਾਈ ਦਾ ਕੰਮ ਚੱਲ ਰਿਹਾ, ਫਸਲਾਂ ਦੀ ਜਿਹੜੀ ਪੱਖਾ ਲਗਾਉਣਾ, ਇਹਨੂੰ ਕਹਿੰਦੇ ਕਿ ਪੱਖਾ ਲਗਾਇਆ ਜਾ ਰਿਹਾ ਔਰ ਸਫਾਈ ਕੀਤੀ ਜਾ ਰਹੀ ਹੈ। ਦੇਖ ਸਕਦੇ ਕਿ ਜਿਹੜਾ ਕਿੰਨੇ ਕਈ ਹਜ਼ਾਰਾਂ ਕੁਇੰਟਲ ਜਿਹੜੀ ਫਸਲ ਇਸ ਮੰਡੀ ਦੇ ਵਿੱਚ ਜਿਹੜੀ ਰੁਲਦੀ ਹੋਈ ਨਜ਼ਰ ਆ ਰਹੀ ਹੈ। ਯਾਰ ਕਿ ਪਹਿਲੀ ਵਾਰੀ ਹੋਇਆ ਕਿ ਜਿਹੜਾ ਕਿਸਾਨਾਂ ਨਾਲ ਜਿਹੜਾ ਮੰਡੀ ਤੋਂ ਜਿਹੜੀ ਕਣਕ ਦੇ ਆ ਚੁੰਨੇ ਝੋਨਾ ਨਹੀਂ ਚੁੱਕਿਆ ਜਾ ਰਿਹਾ ਹੈ।
ਹਾਂਜੀ ਹਾਂਜੀ।
ਅੱਛਾ, ਤੇ ਕੋਈ ਅਧਿਕਾਰੀ ਆਉਂਦਾ ਤੁਹਾਨੂੰ ਪੁੱਛਣ? ਕੋਈ ਕੋਈ ਨਹੀਂ ਆਉਂਦਾ ਇੱਥੇ?
ਨਹੀਂ, ਕੋਈ ਨਹੀਂ ਆਉਂਦਾ ਜੀ। ਕੋਈ ਨਹੀਂ ਆਉਂਦਾ।
ਕੋਈ ਆੜ੍ਹਤੀ ਆਉਂਦਾ ਹੋਏ?
ਆੜ੍ਹਤੀ ਤਾਂ ਆ ਰਹੇ ਜੀ।
ਅੱਛਾ, ਤੇ ਕੋਈ ਇਹਦਾ ਇਹਦਾ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਆ ਰਿਹਾ?
ਹਾਂਜੀ। ਕੋਈ ਨਹੀਂ ਆ ਰਿਹਾ ਜੀ।
ਅੱਛਾ, ਕੋਈ ਦੌਰਾ ਕਰਨ ਐਮ ਐਲ ਏ ਆਇਆ ਹੋਏ, ਕੋਈ ਮੰਤਰੀ ਆਇਆ ਹੋਏ?
ਨਹੀਂ, ਕੋਈ ਨਹੀਂ ਆਇਆ ਜੀ।
ਅੱਛਾ, ਤੁਸੀਂ ਚਾਰ ਪੰਜ ਦਿਨ ਤੋਂ ਇੱਥੇ ਪਏ ਹੋ?
ਹਾਂਜੀ ਹਾਂਜੀ।
ਅੱਛਾ, ਤੇ ਬਰਸਾਤ ਦਾ ਵੀ ਮੌਸਮ ਲੱਗ ਰਿਹਾ ਕੋਈ ਹੈ?
ਹਾਂਜੀ ਹਾਂ ਹਾਂਜੀ ਹੈਗਾ ਜੀ।
ਅੱਛਾ, ਅ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਰੁਸਤਮ ਹੈ ਜੀ ਤੇ ਮੈਂ ਭਾਰਤੀ ਕਿਸਾਨ ਯੂਨੀਅਨ ਪੁਆਧ ਦੇ ਨਾਲ ਜੁੜਿਆ ਹੋਇਆ ਜੀ।
ਅੱਛਾ।
ਮਸਲਾ ਇਹ ਹੈ ਜੀ, ਦੇਖੋ, ਇਹ ਅਸੀਂ ਫਿਲਹਾਲ ਤਾਂ ਡੇਰਾਬੱਸੀ ਹਲਕੇ ਦੇ ਵਿੱਚ ਮੰਡੀ ਹੈ ਜੀ, ਉੱਥੇ ਖੜ੍ਹੇ ਹਾਂ, ਸਾਡੇ ਕਿਸਾਨ ਵੀਰ ਨਾਲ ਖੜ੍ਹੇ ਨੇ ਤੇ ਪੂਰੇ ਪੰਜਾਬ ਦਾ ਇਹੀ ਹਾਲ ਆ। ਅੱਗੇ ਪੁਰਾਣੇ ਟਾਈਮਾਂ ਦੇ ਵਿੱਚ ਇਹ ਦਿੱਕਤ ਨਹੀਂ ਆਉਂਦੀ ਸੀ ਕਦੇ ਕਿ ਵੀ ਸ ਜੱਟ ਜ਼ਿਮੀਂਦਾਰ ਨੂੰ ਇੰਨੇ ਟਾਈਮ ਰੁਲਣਾ ਪੈਂਦਾ ਸੀ। ਇਹ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਇਹ ਕਹਿੰਦੀ ਸੀ ਕਿ ਮੈਨੂੰ ਨਾ ਤਾਂ ਤੁਹਾਨੂੰ ਧਰਨੇ ਲਾਉਣ ਦੀ ਲੋੜ ਪੈਣੀ ਆ ਤੇ ਮੈਂ ਕਿਸਾਨ ਦੇ ਹਿੱਤੀ ਆ, ਤੇ ਅੱਜ ਕਿਸਾਨ ਆ ਜਿਹੜੇ ਇਹ ਦੇਖੋ ਕਿੰਨੇ ਦਿਨ ਤੋਂ ਇੱਥੇ ਸੜਕਾਂ ਦੇ ਉੱਤੇ ਜਿਹੜੀਆਂ ਆਪਣੀਆਂ ਫਸਲ ਸਿੱਟੀ ਹੋਈ ਆ ਤੇ ਹੁਣ ਤੱਕ ਮਤਲਬ ਕੋਈ ਵੀ ਕਾਰਜਕਾਰੀ ਅਫਸਰ, ਨਾ ਕੋਈ ਡੀਸੀ, ਨਾ ਕੋਈ ਐਸਡੀਐਮ ਵੱਲੋਂ, ਨਾ ਕੋਈ ਐਮਐਲਏ ਵਾਂਗੂ, ਨਾ ਕੋਈ ਸਰਕਾਰ ਵੱਲੋਂ। ਹੁਣ ਮੈਨੂੰ ਐ ਦੱਸੋ ਵੀ ਇੰਨੀ ਆਪਣੀ ਮਿਹਨਤ ਆ ਜਿਹੜੀ ਛੇ ਛੇ ਮਹੀਨੇ ਦੀ, ਇਹ ਫਸਲ ਸੜਕਾਂ ਦੇ ਉੱਤੇ ਪਈ ਆ, ਜੇ ਸ਼ਾਮ ਨੂੰ ਜਾਂ ਕਿਸੇ ਵੀ ਟਾਈਮ ਘੰਟੇ ਬਾਅਦ ਕੋਈ ਬਰਸਾਤ ਹੋ ਜਾਵੇ ਤਾਂ ਸਾਡੀ ਇਹ ਮਤਲਬ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਮੈਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਤੁਸੀਂ ਮੀਡੀਆ ਦੇ ਉੱਤੇ ਖੋਖਲੇ ਵਾਅਦੇ ਕਰਦੇ ਆ, ਉਹ ਵਾਅਦਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ, ਗੁਰਹੇਜ਼ ਕਰੋ, ਗਰਾਊਂਡ ਦੇ ਵਿੱਚ ਉਤਰੋ, ਠੀਕ ਆ। ਮੈਂ ਉਹ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਕਿਸਾਨਾਂ ਨੂੰ ਸਮੇਂ-ਸਮੇਂ ਸਿਰ ਤੇ ਦੇਖੋ ਤੁਹਾਡੇ ਸਾਹਮਣੇ ਕਿਵੇਂ ਸੜਕਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਫਸਲਾਂ ਰੁਲ ਰਹੀਆਂ, ਜਿਹੜੇ ਲੋਕ ਕਿਸਾਨਾਂ ਨੂੰ ਵੀ ਕਹਿੰਦੇ ਆ ਕਿ ਸਰ ਕਿਸਾਨ ਆ ਜਿਹੜੇ ਵਿਹਲੇ ਆ, ਧਰਨੇ ਲਾਉਂਦੇ ਆ, ਯਾਰ ਜੇ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲੇ ਉਹਨਾਂ ਨੂੰ ਕੀ ਲੋੜ ਪਵੇ? ਤਾਂ ਮਸਲਾ ਇਹ ਆ ਕਿ ਸਾਨੂੰ ਆਪਣੇ ਹੀ ਪੰਜਾਬ ਦੇ ਲੋਕ, ਸਾਡੇ ਪੰਜਾਬ ਦੇ ਲੋਕ ਕਿਸਾਨਾਂ ਦੀਆਂ ਜਾਂ ਪੰਜਾਬ ਦੇ ਲੋਕ ਪੰਜਾਬੀਆਂ ਦੀ ਹੀ ਲੱਤਾਂ ਖਿੱਚਣ ਲੱਗੇ ਹੋਏ ਆ। ਮੈਂ ਇੱਥੇ ਇਹ ਕਹਿਣਾ ਕਿ ਚਮਚਾਗਿਰੀ ਪਾਰਟੀਆਂ ਦੀ ਇੱਕ ਪਾਸੇ ਛੱਡ ਕੇ ਆਓ ਪੰਜਾਬ ਦੇ ਨਾਲ ਖੜੀਏ ਯਾਰ, ਜਿੱਦਾਂ ਦੇ ਵੀ ਕਿਸਾਨਾਂ ਦੇ ਮਸਲੇ ਆ, ਹੋਰ ਪੰਜਾਬ ਦੇ ਵੀ ਮਸਲੇ ਆ, ਇਹਨਾਂ ਦੇ ਨਾਲ ਖੜੀਏ। ਧੰਨਵਾਦ।